ਇਲੈਕਟ੍ਰਿਕ ਮੀਡੀਆ।
ਉੱਚੀ।
ਸਭ ਤੋਂ ਪਹਿਲਾਂ ਤਾਂ ਮੈਂ ਇਲੈਕਟ੍ਰਿਕ ਮੀਡੀਆ ਤੇ ਪ੍ਰੈਸ ਮੀਡੀਆ ਜੋ ਸਾਡੇ ਇੱਥੇ ਪ੍ਰੈਸ ਕਾਨਫਰੰਸ ਕਰਨ ਆਏ ਨੇ, ਸਾਰਿਆਂ ਦੇ ਇੱਥੇ ਆਉਣ ਦੇ ਜੀ ਆਇਆਂ ਨੂੰ ਆਖਦਾ ਹਾਂ ਤੇ ਧੰਨਵਾਦ ਕਹਿੰਦਾ ਹਾਂ। ਇਹ ਜੋ ਬਾਬਾ ਸਾਹਿਬ ਅੰਬੇਡਕਰ ਜੀ ਦੀ ਮੂਰਤੀ ਦਾ ਮੁੱਦਾ ਬਣਾ ਕੇ ਨਜਾਇਜ਼ ਕਬਜ਼ਾ ਕਰਨ ਦੀ ਮਨਸਾ ਵਿੱਚ ਸਾਡੇ ਪਿੰਡ ਦੇ ਕੁਝ ਸ਼ਰਾਰਤੀ ਅਨਸਰਾਂ ਨੇ ਜੋ ਇਹ ਮਾੜੀ, ਮੈਂ ਕਹਿੰਦਾ ਬਹੁਤ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਸੀ। ਇਹ ਬਹੁਤ ਮੰਦਭਾਗੀ ਘਟਨਾ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਡੇ ਸੰਵਿਧਾਨ ਦੇ
ਰਚਨਕਾਰ ਹਨ।
ਰਚਨਕਾਰ ਹਨ, ਉਹਨਾਂ ਨੇ ਸਾਨੂੰ ਸੰਵਿਧਾਨ ਦਿੱਤਾ ਹੈ ਤੇ ਉਹਨਾਂ ਬੰਦਿਆਂ ਨੇ ਉਸ ਦੀ ਆੜ ਲੈ ਕੇ ਕਿਸੇ ਸਾਡੇ ਪਿੰਡ ਦੇ ਵਸਨੀਕ ਨੇ ਜਸਵੀਰ ਸਿੰਘ, ਗੁਰਪ੍ਰੀਤ ਸਿੰਘ, ਗੁਰਜੰਟ ਸਿੰਘ, ਪੁੱਤਰ ਸੁਰਿੰਦਰ ਸਿੰਘ, ਉਹਨਾਂ ਦੀ ਉੱਥੇ ਜ਼ਮੀਨ ਹੈ 24 ਵਿੱਘੇ 18 ਵਿਸਵੇ ਤੇ 1.5 ਤੋਂ 2 ਫੁੱਟ ਕਣਕ ਉੱਥੇ ਉੱਗੀ ਹੋਈ ਸੀ। ਹੁਣ ਸ਼ਰਾਰਤੀ ਅਨਸਰਾਂ ਨੇ ਉੱਥੇ ਬਿਨਾਂ ਕਿਸੇ ਪਰਮਿਸ਼ਨ ਤੋਂ, ਬਿਨਾਂ ਕੋਈ ਪ੍ਰੋਟੋਕਾਲ ਤੋਂ ਬਾਬਾ ਸਾਹਿਬ ਦੀ ਮੂਰਤੀ ਦਾ ਖੰਡਨ ਕੀਤਾ ਹੈ ਤੇ ਜਾ ਕੇ ਖੇਤਾਂ ਦੇ ਵਿੱਚ ਇੱਕ ਡਰਮ ਪਲਾਸਟਿਕ ਦਾ ਲਿਆ ਤੇ ਡਰਮ ਪਲਾਸਟਿਕ ਦਾ ਲੈ ਕੇ ਉੱਥੇ ਰੱਖਣ ਦੀ ਕੋਸ਼ਿਸ਼ ਕਰ ਰਹੇ ਸਨ। ਜਦੋਂ ਸਾਡੇ ਪਿੰਡ ਨੂੰ ਪਤਾ ਲੱਗਿਆ ਤਾਂ ਸਾਡੇ ਪਿੰਡ ਦੇ ਬੰਦੇ ਉੱਥੇ ਪਹੁੰਚੇ।
ਇਸ ਤੋਂ ਪਹਿਲਾਂ ਤੁਹਾਡੀ
ਸਿੱਧਾ ਜੋ ਇਲਜ਼ਾਮ ਹੈ ਐਸਐਚਓ ਸਾਹਿਬ ਤੇ ਲਗਾਇਆ ਜਾ ਰਿਹਾ ਹੈ ਕਿ ਉਹਨਾਂ ਨੇ ਬੁੱਤ ਦੀ ਬੇਅਦਬੀ ਕਰਕੇ ਉਹਨੂੰ ਥਾਣੇ ਤੱਕ ਲੈ ਕੇ ਗਏ। ਤਾਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਐਜ਼ ਏ ਸਾਬਕਾ ਸਰਪੰਚ ਹੋਣ ਦੇ ਨਾਤੇ?
ਇਹ ਕੁਛ ਨਹੀਂ ਹੈਗਾ ਜੀ, ਇਹ ਹੁਣ ਆਪਣੇ ਆਪ ਨੂੰ ਲੁਕਾਉਣ ਵਾਸਤੇ ਇਹਨੇ ਇੱਕ ਵੱਡਾ ਤਗੜਾ ਆਪਣਾ ਕ੍ਰਾਈਮ ਕਰਤਿਆ ਏ, ਇਹ ਛੁਪਾਇਆ ਨਹੀਂ ਜਾ ਸਕਦਾ। ਇਹ ਹੁਣ ਉਸ ਨੂੰ ਛੁਪਾਉਣ ਵਾਸਤੇ ਸਹਾਰਾ ਲੈ ਰਹੇ ਆ ਵੀ ਫਲਾਣੇ ਨੇ ਕਰਤਿਆ ਜੀ, ਜਦ ਕਿ ਐਸਐਚਓ ਸਾਹਿਬ ਮੌਕੇ ਦੇ ਅਫਸਰ ਹੈ ਜੀ, ਉਹਨਾਂ ਕੋਈ ਲੜਾਈ ਝਗੜਾ ਨਾ ਹੋ ਜੇ, ਕੁਛ ਉੱਥੇ ਕੋਈ ਵਾਧ ਘਾਟ ਨਾ ਹੋ ਜੇ, ਉਹ ਸਾਰਾ ਕੰਮ ਐਸਐਚਓ ਨੇ ਦੇਖਣਾ ਹੁੰਦਾ ਜੀ।
ਤੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ 264 65 ਨੰਬਰ ਜਿਹੜਾ ਹੈ ਇਹਦੀ ਉਹ ਨਹੀਂ ਮਿਣਤੀ ਨਹੀਂ ਕਰ ਸਕਦੇ। ਹਾਲਾਂਕਿ ਤੁਸੀਂ ਸਾਬਕਾ ਸਰਪੰਚ ਰਹੇ, ਮੌਕੇ ਤੇ ਦੂਜੇ ਸਰਪੰਚ ਹੈ, ਤਾਂ ਇਹ ਪਿੰਡ ਦਾ ਮਸਲਾ, ਆਪਸ ਵਿੱਚ ਬੈਠ ਕੇ ਜਿੱਥੇ ਵੀ ਮੂਰਤੀ ਲੱਗਦੀ ਸੀ ਉੱਥੇ ਲਾ ਸਕਦੇ ਸੀ ਤੁਸੀਂ।
ਮੈਂ ਤੁਹਾਡੇ ਮੀਡੀਆ ਦੇ ਰਾਹੀਂ ਉਹਨਾਂ ਨੂੰ ਕਹਿਣਾ ਚਾਹੁੰਦਾ, ਉਹ ਇਸ ਬਾਰੇ, ਇਸ ਜ਼ਮੀਨ ਬਾਰੇ, ਇਸ ਸੰਬੰਧਿਤ ਵਿਵਾਦ ਬਾਰੇ ਕਿਸੇ ਵੀ ਟੇਬਲ ਤੇ ਆ ਕੇ ਮੇਰੇ ਨਾਲ ਗੱਲ ਕਰ ਲੈਣ। ਪੰਚਾਇਤ, ਦੋਨੋਂ ਪੰਚਾਇਤਾਂ, ਕੋਈ ਹੋਰ ਵੀ ਬੰਦਾ ਕਰ ਲੇ। ਜੇ ਸਾਡੀ ਗਲਤੀ ਹੋਵੇਗੀ ਤਾਂ ਸਾਨੂੰ ਕਹੋ, ਗਲਤੀ ਸਰੋਸਰ ਉਹਨਾਂ ਦੀ ਹੈ ਜੀ। ਉਹ ਨਜਾਇਜ਼ ਕਬਜ਼ਾ ਕਰਨ ਦੀ ਮਨਸਾ ਸੀਗੀ, ਪਾਰਟੀ ਬਾਜੀ ਚੱਕਰ ਵਿੱਚ ਇੱਦਾਂ ਹੁੰਦਾ ਹੈ ਕਿ ਉਹ ਕਹਿੰਦਾ ਸਰਪੰਚ ਮੈਂ, ਉਹਨੇ ਮੈਨੂੰ ਵੋਟਾਂ ਨਹੀਂ ਪਾਈਆਂ।
ਮੂਰਤੀ ਰੱਖਣ ਵਾਸਤੇ ਥੋੜੀ ਜਿਹੀ ਜਗ੍ਹਾ ਚਾਹੀਦੀ ਹੈ, ਉਸ ਚੀਜ਼ ਨੂੰ ਕਬਜ਼ਾ ਕਿੱਦਾਂ ਮੰਨਦੇ ਹੋ ਤੁਸੀਂ?
ਇਹਦੇ 'ਚ ਮੈਂ ਗੱਲ ਕਰਨਾ ਚਾਹੂੰਗਾ ਇੱਕ ਮਿੰਟ ਕੁਲਵਿੰਦਰ ਜੀ। ਜਿਹੜੀ ਤੁਸੀਂ ਮੂਰਤੀ ਦੀ ਗੱਲ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਜੋ ਪ੍ਰੈਸ ਵਾਲੇ ਵੀਰ ਅੱਜ ਆਏ ਨੇ ਮੇਰੇ ਇਲੈਕਟ੍ਰੋਨਿਕ ਮੀਡੀਆ ਤੋਂ ਤੇ ਪ੍ਰਿੰਟ ਮੀਡੀਆ ਤੋਂ, ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਮੈਂ ਮਨਜੀਤ ਸਿੰਘ ਕੁਮਾਣਾ, ਕੌਮੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਭਾਰਤ। ਜੋ ਮੁੱਦਾ ਪਿਛਲੇ ਦਿਨ ਕਲੌਲੀ ਪਿੰਡ ਦੇ ਵਿੱਚ ਚੱਲਿਆ ਸੀਗਾ, ਉਹਦੇ ਗੱਲ ਹੋਈ ਸੀਗੀ ਇੱਕ ਬੁੱਤ ਲਾਉਣ ਦੀ। ਬੁੱਤ ਕਿਹਦਾ ਸੀਗਾ? ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ, ਕਿਉਂਕਿ ਬਹੁਤ ਸਤਿਕਾਰਯੋਗ ਨੇ, ਉਹਨਾਂ ਨੇ ਸੰਵਿਧਾਨ ਰਚਿਆ, ਅਸੀਂ ਬਹੁਤ ਆਦਰ ਕਰਦੇ ਹਾਂ ਉਹਨਾਂ ਦਾ ਤੇ ਜਦੋਂ ਕੋਈ ਦਿਹਾੜਾ ਹੁੰਦਾ ਉਹਨਾਂ ਦਾ ਮਨਾਉਂਦੇ ਵੀ ਆ ਨਾਲ ਜਾ ਕੇ। ਪਰ ਕੁਝ ਸ਼ਰਾਰਤੀ ਅਨਸਰਾਂ ਨੇ ਅੱਜ ਤੋਂ ਤਕਰੀਬਨ 15-20 ਦਿਨ ਪਹਿਲਾਂ ਪਿੰਡ ਕਲੌਲੀ ਦੀ, ਸਾਡੇ ਕੋਲ ਕੋਈ ਸਾਡੀ ਜ਼ਮੀਨ ਵਾਹੀ ਹੋਊਗੀ ਤਾਂ ਅਸੀਂ ਜ਼ਰੂਰ ਗੱਲ ਕਰਾਂਗੇ, ਪਰ ਜਿਹੜੀ ਦੇਹ ਸਿਆਮਲਾਟ ਹੁੰਦੀ ਹੈ ਜਾਂ ਲਾਲ ਲਕੀਰ ਵਾਲੀ ਜ਼ਮੀਨ ਹੁੰਦੀ ਹੈ, ਪਿੱਛੇ ਕਾਂਗਰਸ ਦੀ ਸਰਕਾਰ ਸੀਗੀ ਸਾਡੀ, ਉਹ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ, ਉਦੋਂ ਇਹ ਸਾਡੇ ਮੁੱਖ ਮੰਤਰੀ ਸੀ ਮਾਨ ਸਾਹਿਬ ਨੇ, ਇਹਨਾਂ ਨੇ ਸਾਰਿਆਂ ਨੇ ਕਿਹਾ ਜਿਹੜੀ ਲਾਲ ਲਕੀਰ ਦੇ ਅੰਦਰ ਜ਼ਮੀਨ ਹੈ, ਜਿਹੜਾ ਮਾਲਕ ਹੈ ਉਸੇ ਦੀ ਹੈ, ਜਿਹਦੇ ਕਬਜ਼ੇ 'ਚ ਹੈ ਉਸੇ ਦੀ ਹੈ, ਜਦ ਕਿ ਉਹਦੇ ਤਹਿਤ ਰਜਿਸਟਰੀਆਂ ਵੀ ਅੱਜ ਹੋ ਰਹੀਆਂ ਨੇ। ਸਰਕਾਰ ਨੇ ਬਹੁਤ ਵਧੀਆ ਕੰਮ ਕਰਿਆ ਸੀ ਉਹ ਲੜਾਈ ਮਿਟਾਉਣ ਦੇ ਮਾਰਿਆਂ ਨੇ, ਪਰ ਚੰਦ ਕ੍ਰਿਮੀਨਲ ਬੰਦੇ ਜਿਹੜੇ ਪਹਿਲਾਂ ਬਦਮਾਸ਼ੀਆਂ ਕਰਦੇ ਰਹੇ ਆ, ਉਹ ਪਿੰਡ 'ਚ ਲੋਕਾਂ ਦੀਆਂ ਲੱਤਾਂ ਤੋੜੀਆਂ, ਉਹਨਾਂ ਦੇ 17-18 ਪਰਚੇ ਦਰਜ ਹੈ। ਅੱਜ ਲੋਕਾਂ ਨੂੰ ਗੁੰਮਰਾਹ ਕਰਕੇ ਉਹ ਇਹ ਗੱਲ ਕਰਨਾ ਚਾਹੁੰਦੇ ਆ ਵੀ ਅਸੀਂ ਜਾ ਕੇ ਲੋਕਾਂ ਦੀ ਜ਼ਮੀਨਾਂ ਸਾ ਡਰਾ ਕੇ ਮੂਰਤੀਆਂ ਲਾ ਦਾਂਗੇ। ਪਰ ਅਸੀਂ ਆਪਣੀ ਜਥੇਬੰਦੀ ਵੱਲੋਂ ਕਹਿਣਾ ਚਾਹੁੰਦੇ ਆ ਵੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਕਦੇ ਵੀ ਇਹ ਕੰਮ ਹੋਣ ਨਹੀਂ ਦੇਊਗੀ। ਕਿਸੇ ਵੀ ਕਿਸਾਨ ਨਾਲ, ਕਿਸੇ ਮਜ਼ਦੂਰ ਨਾਲ ਕਿਤੇ ਕੋਈ ਜ਼ਿਆਦਤੀ ਹੁੰਦੀ ਹੈ, ਅਸੀਂ ਖੜਾਂਗੇ।